ਖੂਹੇ ਉੱਪਰ ਬੈਠੀ ਏ ਤੂੰ ਮਲ ਮਲ ਪੈਰ ਧੋ, ਬਾਗੇ ਚੰਬਾ ਖਿੜ ਰਿਆ ਤੂੰ ਬੈਠੀ ਹਾਰ ਪਰੋ। ਬਾਗੇ ਚੰਬਾ ਖਿੜ ਰਿਆ ਤੂੰ ਬੈਠੀ ਹਾਰ ਪਰੋ। ਸੁਣ ਨੀ ਮਾਏ ਮੇਰੀਏ, ਮੇਰੇ ਬਾਬਲ ਨੂੰ ਸਮਝਾ। ਧੀ ਹੋਈ ਲਟ ਬਾਵਰੀ ਕਿਸੇ ਨੌਕਰ ਦੇ ਲੜ ਲਾ। ਧੀ ਹੋਈ ਲਟ ਬਾਵਰੀ ਕਿਸੇ ਨੌਕਰ ਦੇ ਲੜ ਲਾ। ਸੁਣ ਨੀ ਧੀਏ ਮੇਰੀਏ, ਤੂੰ ਐਡੇ ਬੋਲ ਨਾ ਬੋਲ। ਜਿੱਥੇ ਗੁਜ਼ਾਰੇ 12 ਵਰ੍ਹੇ, ਉੱਥੇ 6 ਮਹੀਨੇ ਹੋਰ। ਜਿੱਥੇ ਗੁਜ਼ਾਰੇ 12 ਵਰ੍ਹੇ, ਉੱਥੇ 6 ਮਹੀਨੇ ਹੋਰ। 12 ਵਰ੍ਹੇ ਮੇਰੇ ਇੰਜ ਲੰਘੇ ਜੇ ਰਸਈਆਂ ਨਾਲ ਪਿਆਰ। ਹੁਣ ਨਾ ਲੰਘਦੀ ਇੱਕ ਘੜੀ, ਮੇਰਾ ਅੰਜਲ ਹੋਇਆ ਤਿਆਰ। ਹੁਣ ਨਾ ਲੰਘਦੀ ਇੱਕ ਘੜੀ, ਮੇਰਾ ਅੰਜਲ ਹੋਇਆ ਤਿਆਰ। ਖੂਹੇ ਉੱਪਰ ਬੈਠੀ ਏ ਤੂੰ ਮਲ ਮਲ ਪੈਰ ਧੋ, ਬਾਗੇ ਚੰਬਾ ਖਿੜ ਰਿਆ ਤੂੰ ਬੈਠੀ ਹਾਰ ਪਰੋ। ਬਾਗੇ ਚੰਬਾ ਖਿੜ ਰਿਆ ਤੂੰ ਬੈਠੀ ਹਾਰ ਪਰੋ। ਸੁਣ ਨੀ ਭਾਬੋ ਮੇਰੀਏ, ਮੇਰੇ ਵੀਰੇ ਨੂੰ ਸਮਝਾ। ਭੈਣ ਹੋਈ ਲਟ ਬਾਵਰੀ ਕਿਸੇ ਨੌਕਰ ਦੇ ਲੜ ਲਾ। ਭੈਣ ਹੋਈ ਲਟ ਬਾਵਰੀ ਕਿਸੇ ਨੌਕਰ ਦੇ ਲੜ ਲਾ। ਸੁਣ ਨੀ ਨਣਦੇ ਮੇਰੀਏ, ਤੂੰ ਐਡੇ ਬੋਲ ਨਾ ਬੋਲ। ਜਿੱਥੇ ਗੁਜ਼ਾਰੇ 12 ਵਰ੍ਹੇ, ਉੱਥੇ 6 ਮਹੀਨੇ ਹੋਰ। ਜਿੱਥੇ ਗੁਜ਼ਾਰੇ 12 ਵਰ੍ਹੇ, ਉੱਥੇ 6 ਮਹੀਨੇ ਹੋਰ। 12 ਵਰ੍ਹੇ ਮੇਰੇ ਇੰਜ ਲੰਘੇ, ਮੇਰਾ ਸਈਆਂ ਨਾਲ ਪਿਆਰ। ਹੁਣ ਨਾ ਲੰਘਦੀ ਇੱਕ ਘੜੀ, ਮੇਰਾ ਅੰਜਲ ਹੋਇਆ ਤਿਆਰ। ਹੁਣ ਨਾ ਲੰਘਦੀ ਇੱਕ ਘੜੀ, ਮੇਰਾ ਅੰਜਲ ਹੋਇਆ ਤਿਆਰ।
ਖੂਹੇ ਉੱਪਰ ਬੈਠੀ ਏ ਤੂੰ ਮਲ ਮਲ ਪੈਰ ਧੋ। ਬਾਗੇ ਚੰਬਾ ਖਿੜ ਰਿਆ, ਤੂੰ ਬੈਠੀ ਹਾਰ ਪਰੋ। ਬਾਗੇ ਚੰਬਾ ਖਿੜ ਰਿਆ, ਤੂੰ ਬੈਠੀ ਹਾਰ ਪਰੋ। ਸੁਣ ਨੀ ਮਾਮੀ ਮੇਰੀਏ, ਮੇਰੇ ਮਾਮੇ ਨੂੰ ਸਮਝਾ। ਪਣੇਵੀਂ ਹੋਈ ਲੱਟ ਬਾਵਰੀ, ਕਿਸੇ ਨੌਕਰ ਦੇ ਲੜ ਲਾ। ਪਣੇਵੀਂ ਹੋਈ ਲੱਟ ਬਾਵਰੀ, ਕਿਸੇ ਨੌਕਰ ਦੇ ਲੜ ਲਾ। ਸੁਣ ਨੀ ਧੀਏ ਮੇਰੀਏ, ਤੂੰ ਐਡੇ ਬੋਲ ਨਾ ਬੋਲ। ਜਿੱਥੇ ਗੁਜ਼ਾਰੇ 12 ਵਰ੍ਹੇ, ਉੱਥੇ 6 ਮਹੀਨੇ ਹੋਰ। ਜਿੱਥੇ ਗੁਜ਼ਾਰੇ 12 ਵਰ੍ਹੇ, ਉੱਥੇ 6 ਮਹੀਨੇ ਹੋਰ। 12 ਵਰ੍ਹੇ ਮੇਰੇ ਇੰਜ ਲੰਘੇ, ਮੇਰਾ ਸਈਆਂ ਨਾਲ ਪਿਆਰ। ਹੁਣ ਨਾ ਲੰਘਦੀ ਇੱਕ ਘੜੀ, ਮੇਰਾ ਅੰਜਲ ਹੋਇਆ ਤਿਆਰ। ਹੁਣ ਨਾ ਲੰਘਦੀ ਇੱਕ ਘੜੀ, ਮੇਰਾ ਅੰਜਲ ਹੋਇਆ ਤਿਆਰ। ਹੁਣ ਨਾ ਲੰਘਦੀ ਇੱਕ ਘੜੀ, ਮੇਰਾ ਅੰਜਲ ਹੋਇਆ ਤਿਆਰ।